ਸਵਾਲ ਇਹ ਪੈਦਾ ਹੁੰਦਾ ਹੈ ਕਿ ਚਾਇਨਾ ਡੋਰ ਬਣਦੀ ਹੋਰ ਮਜ਼ਬੂਤੀ ਦੇਣ ਦੇ ਲਈ ਕੱਚ ਦੇ ਬਰੀਕ ਟੁਕੜਿਆਂ ਨੂੰ ਪੀਸ ਕੇ ਉਹਦਾ ਲੇਪ ਦੇ ਵਿੱਚ ਜਿਹੜੀ ਚਾਇਨਾ ਡੋਰ ਬਣਦੀ ਹੈ, ਉਸ ਨੂੰ ਸਭ ਤੋਂ ਮਜ਼ਬੂਤ, ਸਖਤ ਤੇ ਵਧੀਆ ਪਾਬੰਦੀ ਲਗਾਈ ਗਈ ਸੀ, ਜਿਹਦੇ ਵਿੱਚ 5 ਸਾਲ ਦੀ ਸਜ਼ਾ ਤੇ 1 ਲੱਖ ਰੁਪਏ ਤੱਕ ਜੁਰਮਾਨਾ। ਪੰਜਾਬ ਦੇ ਵਿੱਚ ਕਈ ਘਟਨਾਵਾਂ ਚਾਇਨਾ ਡੋਰ ਦੀ ਵਜ੍ਹਾ ਨਾਲ, ਡੋਰ ਦੀ ਵਿਕਰੀ ਲਗਾਤਾਰ ਹੁੰਦੇ ਜਾਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੇ ਸਵਾਲ ਖੜੇ। ਵਿਕਰੀ ਤਾਂ ਹੀ ਰੁਕ ਸਕਦੀ ਹੈ ਜੇਕਰ ਲੋਕ ਉਹਦੀ ਡਿਮਾਂਡ ਬੰਦ ਕਰ ਦੇਣ। ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਅੱਜ ਗੱਲ ਕਰਨ ਲੱਗੇ ਹਾਂ ਚਾਇਨਾ ਡੋਰ ਦੀ। ਪੂਰੇ ਦੇਸ਼ ਦੇ ਵਿੱਚ ਚਾਇਨਾ ਡੋਰ ਨਾਲ ਬਹੁਤ ਸਾਰੀਆਂ ਮੌਤਾਂ ਹੋਈਆਂ ਨੇ। ਪਿਛਲੇ ਦਿਨੀਂ ਪੰਜਾਬ ਦੇ ਵਿੱਚ ਵੀ ਚਾਇਨਾ ਡੋਰ ਦੇ ਨਾਲ ਕਈ ਘਟਨਾਵਾਂ ਵਾਪਰੀਆਂ ਨੇ। ਸੋ ਚਾਇਨਾ ਡੋਰ ਕੀ ਹੈ, ਇਹ ਕਿੱਥੇ ਬਣਦੀ ਹੈ, ਤਾਂ ਇਹਦੇ ਸੰਬੰਧ ਦੇ ਵਿੱਚ ਅੱਜ ਆਪਾਂ ਗੱਲਬਾਤ ਕਰਾਂਗੇ। ਚਾਇਨਾ ਡੋਰ ਪਤੰਗ ਉਡਾਉਣ ਵਾਲਾ ਇੱਕ ਧਾਗਾ ਹੈ, ਜਿਹੜਾ ਸਿੰਥੈਟਿਕ ਧਾਗਾ ਕਿਹਾ ਜਾਂਦਾ ਹੈ ਔਰ ਇਹ ਪਲਾਸਟਿਕ ਜਾਂ ਹੋਰ ਕੱਚੇ ਪਦਾਰਥਾਂ ਦੇ ਸੁਮੇਲ ਤੋਂ ਬਣਿਆ ਹੁੰਦਾ ਹੈ। ਚਾਇਨਾ ਡੋਰ ਦੇ ਇਸ ਧਾਗੇ ਨੂੰ ਹੋਰ ਮਜ਼ਬੂਤੀ ਦੇਣ ਦੇ ਲਈ ਕੱਚ ਦੇ ਬਰੀਕ ਟੁਕੜਿਆਂ ਨੂੰ ਪੀਸ ਕੇ ਉਹਦਾ ਲੇਪ ਕੀਤਾ ਜਾਂਦਾ ਹੈ। ਕਈ ਵਾਰ ਤਾਂ ਕੱਚ ਦੇ ਬਰੀਕ ਟੁਕੜਿਆਂ ਨੂੰ ਪੀਸ ਕੇ ਉਹਦਾ ਘੋਲ ਬਣਾ ਕੇ ਚੌਲਾਂ ਦੇ ਆਟੇ ਵਿੱਚ ਗੁੰਨ੍ਹ ਕੇ ਉਹਦਾ ਲੇਪ ਕੀਤਾ ਜਾਂਦਾ ਹੈ। ਸੋ ਇਸ ਕਰਕੇ ਚਾਇਨਾ ਡੋਰ ਜਿਹੜੀ ਹੈ, ਉਹ ਕੱਚ ਦੇ ਬਰੀਕ ਟੁਕੜਿਆਂ ਦੇ ਲੇਪ ਨਾਲ ਬਣਦੀ ਹੈ। ਬੋਲਚਾਲ ਦੀ ਭਾਸ਼ਾ ਦੇ ਵਿੱਚ ਇਹਨੂੰ ਮਾਂਜਾ ਲਾਉਣਾ ਵੀ ਆਖਿਆ ਜਾਂਦਾ ਹੈ। ਤੇ ਕਈ ਧਾਗੇ ਮੋਨੋਫਿਲਾਮੈਂਟ ਦੇ ਵੀ ਬਣੇ ਹੁੰਦੇ ਆ। ਇਹ ਵੀ ਬਹੁਤ ਇੱਕ ਬਰੀਕ ਧਾਗਾ ਤੇ ਸਖਤ ਹੁੰਦਾ, ਜਿਹੜਾ ਮੱਛੀਆਂ ਫੜਨ ਦੇ ਕੰਮ ਆਉਂਦਾ। ਅਗਲਾ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਚਾਇਨਾ ਡੋਰ ਬਣਦੀ ਕਿੱਥੇ ਹੈ? ਇਹਦੇ ਨਾਂ ਤੋਂ ਸਾਰਿਆਂ ਨੂੰ ਇਹ ਲੱਗਦਾ ਕਿ ਸ਼ਾਇਦ ਇਹ ਚੀਨ ਦੇ ਵਿੱਚ ਬਣਦੀ ਹੈ, ਪਰੰਤੂ ਚੀਨ ਦੇ ਵਿੱਚ ਤਾਂ ਪਤਾ ਨਹੀਂ ਇਹ ਬਣਦੀ ਹੈ ਜਾਂ ਨਹੀਂ ਬਣਦੀ, ਪਰ ਭਾਰਤ ਦੇ ਤੋਂ ਵੱਧ ਜਿਹੜੀ ਇਹ ਬਣਦੀ ਹੈ, ਉੱਤਰ ਪ੍ਰਦੇਸ਼ ਦੇ ਬਰੇਲੀ ਦੇ ਵਿੱਚ ਬਣਦੀ ਹੈ ਔਰ ਮੱਧ ਪ੍ਰਦੇਸ਼ ਦੇ ਵੀ ਕਈ ਥਾਵਾਂ ਤੇ, ਕਈ ਖੇਤਰਾਂ ਦੇ ਵਿੱਚ ਚਾਇਨਾ ਡੋਰ ਬਣਦੀ ਹੈ। ਬਰੇਲੀ ਦੇ ਵਿੱਚ ਜਿਹੜੀ ਚਾਇਨਾ ਡੋਰ ਬਣਦੀ ਹੈ, ਉਸ ਨੂੰ ਸਭ ਤੋਂ ਮਜ਼ਬੂਤ, ਸਖਤ ਤੇ ਵਧੀਆ ਮੰਨਿਆ ਜਾਂਦਾ ਹੈ। ਪਤੰਗਬਾਜ਼ ਜਾਂ ਪਤੰਗ ਉਡਾਉਣ ਦੇ ਜਿਹੜੇ ਸ਼ੌਕੀਨ ਲੋਕ ਨੇ, ਉਹ ਉੱਤਰ ਪ੍ਰਦੇਸ਼ ਦੇ ਬਰੇਲੀ ਵਿੱਚ ਬਣੀ ਹੋਈ ਚਾਇਨਾ ਡੋਰ ਨੂੰ ਜ਼ਿਆਦਾ ਤਰਜੀਹ ਦਿੰਦੇ ਆ। ਚਾਇਨਾ ਡੋਰ ਦੇ ਨਾਲ ਵਾਪਰਦੇ ਹਾਦਸਿਆਂ ਨੂੰ ਲੈ ਕੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵੱਲੋਂ 2016 ਦੇ ਵਿੱਚ ਇਹਦੀ ਵਰਤੋਂ ਤੇ ਪਾਬੰਦੀ ਲਗਾਈ ਗਈ ਸੀ, ਜਿਹਦੇ ਵਿੱਚ 5 ਸਾਲ ਦੀ ਸਜ਼ਾ ਤੇ 1 ਲੱਖ ਰੁਪਏ ਤੱਕ ਜੁਰਮਾਨਾ ਹੋ ਸਕਦਾ ਹੈ। ਪਰੰਤੂ ਇਹਨਾਂ ਪਾਬੰਦੀਆਂ ਦੇ ਬਾਵਜੂਦ ਪੂਰੇ ਦੇਸ਼ ਦੇ ਵਿੱਚ ਜਾਂ ਕਹਿ ਲਓ ਸਾਡੇ ਰਾਜ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਚਾਇਨਾ ਡੋਰ ਦੀ ਜਿਹੜੀ ਵਿਕਰੀ ਹੈ, ਉਹ ਲਗਾਤਾਰ ਹੋ ਰਹੀ ਹੈ, ਜੋ ਇੱਕ ਸਭ ਤੋਂ ਵੱਧ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਜਿਸ ਦੇ ਚਲਦਿਆਂ ਅਗਸਤ 2022 ਦੇ ਵਿੱਚ ਇੱਕ 13 ਸਾਲਾ ਬੱਚੇ ਦੀ ਮੌਤ ਚਾਇਨਾ ਡੋਰ ਦੀ ਵਜ੍ਹਾ ਨਾਲ ਹੋਈ ਸੀ। ਉਸ ਤੋਂ ਬਾਅਦ ਨਵੰਬਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਇਹ ਹਦਾਇਤ ਕੀਤੀ ਸੀ ਕਿ ਚਾਇਨਾ ਡੋਰ ਦੀ ਵਿਕਰੀ ਤੇ ਪੂਰੀ ਤਰ੍ਹਾਂ ਕਾਬੂ ਪਾਇਆ ਜਾਵੇ, ਪਰੰਤੂ ਕਿਤੇ ਨਾ ਕਿਤੇ ਉਹਦੇ ਵਿੱਚ ਅਜੇ ਵੀ ਮਤਲਬ ਕੁਤਾਹੀ ਨਜ਼ਰ ਆਉਂਦੀ ਹੈ, ਕਿਉਂਕਿ ਹਰ ਦਿਨ ਪੰਜਾਬ ਦੇ ਵਿੱਚ ਇਹ ਘਟਨਾਵਾਂ ਵਾਪਰਦੀਆਂ ਨਜ਼ਰ ਆਉਂਦੀਆਂ ਨੇ। ਤਾਂ 2023 ਦੇ ਵਿੱਚ ਬੱਦੋਵਾਲ ਦੇ ਵਿੱਚ ਇੱਕ ਬੱਚੇ ਦੀ ਮੌਤ ਹੋਈ ਸੀ, ਉਹ ਵੀ ਚਾਇਨਾ ਡੋਰ ਉਸ ਦੀ ਮੌਤ ਦਾ ਕਾਰਨ ਬਣੀ ਸੀ। ਔਰ ਪਿਛਲੇ ਦਿਨੀਂ ਪੰਜਾਬ ਦੇ ਵਿੱਚ ਕਈ ਘਟਨਾਵਾਂ ਚਾਇਨਾ ਡੋਰ ਦੀ ਵਜ੍ਹਾ ਨਾਲ ਵਾਪਰੀਆਂ ਨੇ। ਸੋ ਚਾਇਨਾ ਡੋਰ ਦੀ ਵਿਕਰੀ ਲਗਾਤਾਰ ਹੁੰਦੇ ਜਾਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੇ ਸਵਾਲ ਖੜ੍ਹੇ ਕਰਦਾ ਹੈ ਕਿ ਕਿੰਨਾ ਲੋਕਾਂ ਦਾ ਇਹ ਕਾਰੋਬਾਰ ਹੈ, ਕਿੰਨਾ ਲੋਕਾਂ ਦੀ ਸ਼ਹਿ ਤੇ ਇਹ ਵਿਕ ਰਹੀ ਹੈ ਔਰ ਇਹਦੀ ਵਿਕਰੀ ਬੰਦ ਕਿਉਂ ਨਹੀਂ ਹੋ ਰਹੀ। ਇਹ ਸਾਰੇ ਸਵਾਲ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਨੇ। ਗੁਜਰਾਤ ਤੇ ਮਹਾਰਾਸ਼ਟਰ ਦੇ ਵਿੱਚ ਵੀ ਰਿਪੋਰਟਾਂ ਦੇ ਮੁਤਾਬਕ ਪਿਛਲੇ ਸਮਿਆਂ ਦੇ ਵਿੱਚ ਚਾਇਨਾ ਡੋਰ ਦੀ ਵਜ੍ਹਾ ਨਾਲ ਮੌਤਾਂ ਹੋਈਆਂ ਨੇ। ਸੋ ਪੰਜਾਬ ਦੇ ਵਿੱਚ ਵੀ ਇਹ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ, ਤਾਂ ਆਪਣੇ ਆਪ ਦੇ ਵਿੱਚ ਸਾਰਿਆਂ ਲਈ ਇਹ ਸੋਚਣਾ ਬਣਦਾ ਹੈ ਕਿ ਚਾਇਨਾ ਡੋਰ ਦੀ ਵਿਕਰੀ ਤਾਂ ਹੀ ਰੁਕ ਸਕਦੀ ਹੈ ਜੇਕਰ ਲੋਕ ਉਹਦੀ ਡਿਮਾਂਡ ਬੰਦ ਕਰ ਦੇਣ। ਜੋ ਦੁਕਾਨਦਾਰ ਉਹਨੂੰ ਵੇਚਦੇ ਹੈ, ਉਹ ਪਿੱਛੋਂ ਖਰੀਦਣਾ ਬੰਦ ਕਰ ਦੇਣ। ਜੇਕਰ ਦੁਕਾਨਦਾਰ ਉਹਦੀ ਵਿਕਰੀ ਬੰਦ ਕਰ ਦੇਣਗੇ ਤਾਂ ਲੋਕਾਂ ਤੱਕ ਉਹ ਨਹੀਂ ਪਹੁੰਚ ਸਕੇਗੀ। ਜਾਂ ਤਾਂ ਇਹਨੂੰ ਰੋਕਣ ਦਾ ਸੌਖਾ ਕਾਰਨ ਇਹੀ ਹੈ ਕਿ ਲੋਕ ਉਹਦੀ ਡਿਮਾਂਡ ਬੰਦ ਕਰ ਦੇਣ। ਜੇ ਡਿਮਾਂਡ ਬੰਦ ਹੋ ਜਾਵੇਗੀ ਤਾਂ ਆਪਣੇ ਆਪ ਉਹਦੀ ਪ੍ਰੋਡਕਸ਼ਨ ਵੀ ਬੰਦ ਹੋ ਜਾਵੇਗੀ, ਜਾਂ ਫਿਰ ਜਿਹੜੇ ਦੁਕਾਨਦਾਰ ਫੈਕਟਰੀਆਂ ਚੋਂ ਖਰੀਦ ਕੇ ਲੋਕਾਂ ਤੱਕ ਪਹੁੰਚਾਉਂਦੇ ਆ, ਉਹ ਦੁਕਾਨਦਾਰ ਇਹਨੂੰ ਬੰਦ ਕਰ ਦੇਣ। ਪਰੰਤੂ ਇਹ ਦੋਨੇ ਗੱਲਾਂ ਅਜੇ ਤੱਕ ਨਹੀਂ ਹੋ ਰਹੀਆਂ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹਦੀ ਵਰਤੋਂ ਤਾਂ ਨਹੀਂ ਹੋ ਰਹੀ, ਪਰ ਫਿਰ ਵੀ 10-20% ਇਹ ਮੰਨ ਸਕਦੇ ਹਾਂ ਕਿ ਜਿਹੜੇ ਲੋਕ ਪਤੰਗ ਉਡਾਉਣ ਦੇ ਸ਼ੌਕੀਨ ਨੇ, ਉਹ ਇੱਕ ਤੋਂ ਦੂਜੇ ਦਾ ਪਤੰਗ ਕੱਟਣ ਲਈ ਜਾਂ ਉਹਦੀ ਡੋਰ ਕੱਟਣ ਦੇ ਲਈ ਇਹਦੀ ਵਰਤੋਂ ਕਰਦੇ ਆ। ਇਹ ਮਨੁੱਖਾਂ ਵਾਸਤੇ ਔਰ ਹਵਾ ਵਿੱਚ ਉੱਡਦੇ ਪੰਛੀਆਂ ਵਾਸਤੇ, ਪਸ਼ੂਆਂ ਵਾਸਤੇ ਬਹੁਤ ਹੀ ਘਾਤਕ ਤੇ ਖਤਰਨਾਕ ਸਾਬਤ ਹੋ ਰਹੀ ਹੈ, ਕਿਉਂਕਿ ਜਦੋਂ ਵੀ ਇਹ ਚਮੜੀ ਨੂੰ ਟੱਚ ਕਰਦੀ ਹੈ ਤਾਂ ਚਮੜੀ ਤੇ ਡੂੰਘੇ ਜ਼ਖਮ ਕਰ ਦਿੰਦੀ ਹੈ ਜਾਂ ਕਈ ਵਾਰ ਉਸ ਜੀਵ ਦੀ, ਉਸ ਪਸ਼ੂ ਪੰਛੀ ਦੀ, ਉਸ ਵਿਅਕਤੀ ਦੀ ਮੌਤ ਦਾ ਕਾਰਨ ਵੀ ਬਣਦੀ ਹੈ। ਸੋ ਸਾਰਿਆਂ ਨੂੰ ਇਸ ਦੇ ਵਾਸਤੇ ਇਕਜੁੱਟ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ ਕਿ ਚਾਇਨਾ ਡੋਰ ਦੀ ਵਿਕਰੀ, ਚਾਇਨਾ ਡੋਰ ਦੀ ਵਰਤੋਂ ਪੂਰੀ ਤਰ੍ਹਾਂ ਬੰਦ ਕੀਤੀ ਜਾਵੇ ਔਰ ਪੰਜਾਬ ਸਰਕਾਰ ਨੂੰ ਜਾਂ ਦੇਸ਼ ਦੀ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਚਾਇਨਾ ਡੋਰ ਦੀ ਵਿਕਰੀ ਕਰਨ ਵਾਲਿਆਂ ਤੇ ਸਖਤੀ ਨਾਲ ਕਾਰਵਾਈ ਕੀਤੀ ਜਾਵੇ, ਸਖਤੀ ਨਾਲ ਨਜਿੱਠਿਆ ਜਾਵੇ, ਤਾਂ ਜੋ ਚਾਇਨਾ ਡੋਰ ਦੀ ਵਜ੍ਹਾ ਦੇ ਨਾਲ ਜਾ ਰਹੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ। ਸੋ ਅਗਰ ਇਹ ਰਿਪੋਰਟ ਤੁਹਾਨੂੰ ਚੰਗੀ ਲੱਗੇ, ਅੱਛੀ ਲੱਗੇ, ਤਾਂ ਇਹਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਨਾ। ਸਾਡੇ ZAILDAR TV page ਨੂੰ ਤੇ YouTube channel ਨੂੰ ਫਾਲੋ ਵੀ ਕਰਨਾ। ਤੁਹਾਡੀ ਸਾਰਿਆਂ ਦੀ ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਧੰਨਵਾਦ।